ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ। ਬਾਈ ਜੀ, ਆਹ ਕਿਸਾਨਾਂ ਤੇ ਪਈ ਕਾਰਵਾਈ ਤੋਂ ਆਪਾਂ ਨੂੰ ਸਾਰਾ ਪਤਾ ਹੀ ਆ, ਕਰਨਲ ਦੀ ਕੁੱਟਮਾਰ ਹੋਈ ਤੋਂ, ਬਾਕੀ ਆਮ ਇਨਸਾਨ ਦੀ ਵੀ ਡੇਲੀ ਆਪਾਂ ਦੇਖਦੇ ਹਾਂ, ਦੁਕਾਨਦਾਰਾਂ ਤੱਕ ਵੀ, ਮਜ਼ਦੂਰਾਂ ਤੱਕ ਵੀ। ਪੰਜਾਬ ਪੁਲਿਸ ਸਟੇਟ ਬਣ ਚੁੱਕਿਆ। ਪੁਲਿਸ ਦੇ ਹੱਥ ਅਧਿਕਾਰ ਦਿੱਤੇ ਖੁੱਲ੍ਹੇ ਤੇ ਪੁਲਿਸ ਨੂੰ ਪਿੱਛੋਂ ਦਿੱਤੇ ਜਾ ਰਹੇ ਆ ਆਰਡਰ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀਗੀ, ਸਾਰੀਆਂ ਜਥੇਬੰਦੀਆਂ ਨੂੰ ਅੱਜ ਗਰਮਜੋਸ਼ੀ ਦੇ ਵਿੱਚ, ਗੁੱਸਾ ਸਾਡੇ 'ਚ ਹੈਗਾ, ਸਾਡੇ ਬੰਦੇ ਚੱਕ ਲਏ ਆ, ਗਰਮਜੋਸ਼ੀ ਦੇ ਵਿੱਚ ਆ ਕੇ ਸਾਨੂੰ ਇੱਕਦਮ ਤੁਰ ਨਹੀਂ ਪੈਣਾ ਚਾਹੀਦਾ। ਇਹ ਸਾਰਿਆਂ ਨੂੰ ਚੱਕ ਲੈਣਗੇ, ਕਿਸੇ ਦਾ ਵੀ ਐਨਕਾਊਂਟਰ ਕਰ ਦੇਣਗੇ, ਕਿਸੇ ਨੂੰ ਵੀ ਚੱਕ ਲੈਣਗੇ। ਇੱਥੇ ਸਾਡੀਆਂ ਜਥੇਬੰਦੀਆਂ ਨੂੰ, ਟੋਟਲ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਦੁਕਾਨਦਾਰ, ਨੌਜਵਾਨ ਸਾਰੇ ਜੋ ਵੀ ਸੰਘਰਸ਼ ਤੇ ਕਰੀ ਜਾਂਦੇ ਆ, ਅੱਜ ਧਰਨੇ ਮੁਜ਼ਾਹਰੇ ਕਰਦੇ ਆ, ਸਾਨੂੰ ਇਕੱਠੇ ਬੈਠ ਕੇ ਪਲਾਨ ਬਣਾ ਕੇ ਰਣਨੀਤੀ ਨਾਲ ਇਹਨਾਂ ਦੇ ਵਿਰੁੱਧ ਲੜਿਆ ਜਾਣਾ ਤੇ ਐਵੇਂ ਹੀ ਲੜਨਾ ਚਾਹੀਦਾ। ਸਾਰਿਆਂ ਨੂੰ ਇਕੱਠੇ ਹੋ ਕੇ ਰਣਨੀਤੀ ਬਣਾ ਕੇ ਲੜਨਾ ਚਾਹੀਦਾ। ਕੱਲੇ ਕੱਲੇ ਦਾ ਇਹਨਾਂ ਨੇ ਕੁਛ ਨਹੀਂ ਵੱਟਣ ਦੇਣਾ। ਆਹ ਜਿਹੜੇ ਕਿਸਾਨੀ ਅੱਜ ਅੰਦੋਲਨ ਚੱਕਿਆ ਗਿਆ ਤੇ ਬੰਦੇ ਖੁਸ਼ ਹੁੰਦੇ ਆ ਨਾ, ਤੁਹਾਡੀ ਵਾਰੀ ਤੁਹਾਡੀ ਵੀ ਆਈ ਲਓ, ਇਹ ਸਾਰਿਆਂ ਦੀ ਵਾਰੀ ਆਉਣੀ ਆ। ਤੁਸੀਂ ਦੱਸੋ, ਜੇ ਕਿਸਾਨਾਂ ਨੂੰ ਉਦੋਂ ਮਿੰਟ 'ਚ ਚੱਕ ਸਕਦੇ, ਤੁਹਾਨੂੰ ਘਰੋਂ ਨਾ ਚੁਕਾਉਣਗੇ? ਤੁਹਾਡੇ ਤੋਂ ਜ਼ਮੀਨਾਂ ਨਾ ਖੋਹਣਗੇ? ਤੁਹਾਡੇ ਨਾ ਥਾਵਾਂ 'ਚ ਤੁਹਾਨੂੰ ਘਰਾਂ 'ਚੋਂ ਕੱਢਣਗੇ? ਇਹ ਸਭ ਕੁਝ ਕਰਨਗੇ ਇਹਨਾਂ ਨੇ। ਤੁਸੀਂ ਇੱਕ ਸਾਲ ਤੱਕ ਦੇਖਿਓ ਕੀ ਹੁੰਦਾ ਹੈ। ਇਹ ਅੱਜ ਸਰਕਾਰ ਤੁਹਾਨੂੰ ਹਥਿਆਰ ਚੁਕਾ ਰਹੀ ਹੈ ਵੀ ਚੱਕੋ ਹਥਿਆਰ, ਲੜੋ ਸਾਡੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਇਕੱਲੇ ਇੱਥੋਂ ਨਹੀਂ, ਪੰਜਾਬ ਸਰਕਾਰ ਸੈਂਟਰ ਸਰਕਾਰ ਦੀ ਗਵਰਨਮੈਂਟ ਗੁਲਾਮ ਆ ਤੇ ਸੈਂਟਰ ਸਰਕਾਰ ਜਿਹੜੀ ਆ ਉਹ ਬਰਤਾਨੀਆ ਦੀ ਗੁਲਾਮ ਆ। ਢਾਂਚਾ ਉੱਤੋਂ ਹੀ ਚੱਲਦਾ ਇਹ। ਤੇ ਸਾਡੀ ਕੌਮ ਨੂੰ ਤਾਂ ਖਾਸ ਕਰਕੇ ਆ ਵੀ ਸਿੱਖ ਕੌਮ ਆਵਾਜ਼ ਨਾ ਚੱਕੇ। ਜਦੋਂ ਇਹ ਕੌਮ ਨੇ ਆਵਾਜ਼ ਚੱਕ ਲਈ, ਮਾੜਾ ਜਿਹਾ ਅੱਗੇ ਚੜ੍ਹ ਗਈ, ਇਹ ਰੋਕੀ ਨਹੀਂ ਜਾਣੀ ਕੌਮ। ਸਾਨੂੰ ਤੁਸੀਂ ਦੇਖੋ, ਸਾਡੀ ਕੌਮ ਨੂੰ ਉਦੋਂ ਹੀ ਡੰਡਾ ਫੇਰਨ ਲੱਗ ਪੈਣਗੇ, ਉਦੋਂ ਹੀ ਚੱਕ ਕੇ ਜੇਲ੍ਹਾਂ 'ਚ ਮਾਰਨਗੇ। ਜੇ ਕੋਈ ਬਾਹਲਾ ਆਊਗਾ ਤਾਂ ਉਹਨੂੰ ਮਰਵਾਉਣਗੇ, ਐਕਸੀਡੈਂਟ ਕਰਾਉਣਗੇ, ਫੈਰ ਮਾਰਨਗੇ। ਹੁਣ ਸਾਡੇ ਜਿਹੜੇ ਬੰਦੇ ਡਿਬਰੂਗੜ੍ਹ ਜੇਲ੍ਹ 'ਚੋਂ ਲੈ ਕੇ ਆਂਦੇ ਆ ਬੰਦੇ ਹਨਾ ਇੱਥੇ, ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਹੁਣ ਛੱਡ ਦੇਣਗੇ, ਬਰੀ ਕਰ ਦੇਣਗੇ? ਇੱਥੇ ਜੇਲ੍ਹਾਂ 'ਚ ਰੱਖ ਕੇ ਟੌਰਚਰ ਕਰਨਗੇ ਫੁੱਲ, ਅਸਲੇ ਪਾਉਣਗੇ ਆਪਦੇ ਕੋਲੋਂ ਹਥਿਆਰ, ਬਰਾਮਦਗੀਆਂ ਕਰਾਉਣਗੇ ਉਹ ਪੁਰਾਣੀਆਂ। ਗੱਲ ਕੋਈ ਵੀ ਨਹੀਂ, ਆਪਦੇ ਕੋਲੋਂ ਪਾ ਪਾ ਧੱਕਣਗੇ। ਹੋ ਸਕਦਾ, ਮੈਨੂੰ ਤਾਂ ਇਹ ਵੀ ਲੱਗਦਾ, ਜਿਵੇਂ ਹੁਣ ਆਪਾਂ ਸੁਣਦੇ ਆ ਕਿ ਇਹਨੇ ਬੰਦਾ ਚੱਕ ਲਿਆ, ਬੰਦੇ ਚੱਕਣ ਤੋਂ ਬਾਅਦ ਜੀ ਇਹ ਭੱਜਣ ਲੱਗਾ ਸੀ, ਅਸੀਂ ਇਹਨਾਂ ਦੇ ਫੈਰ ਮਾਰਤੇ, ਬੰਦੇ ਦੀ, ਗੈਂਗਸਟਰ ਦੀ ਮੌਤ ਹੋ ਗਈ, ਮੁੰਡੇ ਸਾਡੇ ਗੈਂਗਸਟਰ ਬਣਾ ਬਣਾ ਠੋਕੀ ਤੁਰੇ ਜਾਂਦੇ ਆ। ਉਹ ਜਿਹੜੇ ਬੰਦੇ ਲੈ ਕੇ ਆਂਦੇ, ਇਹ ਵੀ ਨਹੀਂ ਪਤਾ ਕਿਤੇ ਲਿਜਾਂਦਿਆਂ ਨੂੰ, ਰਿਮਾਂਡ ਤੇ ਲਿਜਾਂਦਿਆਂ ਨੂੰ ਜਾਂ ਵਾਪਸ ਅਦਾਲਤ 'ਚ ਲਿਆਉਂਦਿਆਂ ਤੇ ਗੋਲੀ ਮਾਰ ਦੇਣ, ਕਹਿ ਦੇਣਾ ਆਹਮੋ ਸਾਹਮਣਾ ਮੁਕਾਬਲਾ ਹੋ ਗਿਆ ਸੀ ਇਹਨਾਂ ਨਾਲ ਸਾਡਾ। ਸੋ ਅੱਜ ਇਹ ਕਿਸੇ ਨੂੰ ਵੀ ਚੱਕ ਸਕਦੇ ਆ। ਪੰਜਾਬ ਪੁਲਿਸ ਸਟੇਟ ਬਣ ਗਿਆ, ਪੁਲਿਸ ਹੱਥ ਅਧਿਕਾਰ ਆ ਸਾਰੇ ਫੁੱਲ। ਪਲੈਨਿੰਗ ਨਾਲ ਲੜੋ, ਤਰੀਕੇ ਨਾਲ, ਜੋਸ਼ਬਾਜ਼ੀ 'ਚ ਨਾ ਵੱਜੋ ਵੀ ਸਾਡੇ ਕਿਸੇ ਬੰਦੇ ਨਾਲ ਕੁਛ ਹੋ ਗਿਆ ਤੇ 10 ਬੰਦੇ ਇਕੱਠੇ ਹੋ ਕੇ ਜਾਂ ਇੱਕ ਬੰਦੀ ਜਥੇਬੰਦੀ ਇਕੱਠੇ ਹੋ ਕੇ ਤੁਰ ਪੋ ਵੀ, ਚੱਕ ਲੈਣਗੇ ਸਾਰਿਆਂ ਨੂੰ, ਜੇਲ੍ਹਾਂ 'ਚ ਮਾਰਨਗੇ। ਜੇ ਕੋਈ ਬਾਹਲਾ ਬੋਲੂਗਾ, ਕੁਛ ਕਹੂਗਾ, ਐਨਕਾਊਂਟਰ ਕਰ ਦੇਣਗੇ।
ਸੋ ਅੱਜ ਬੇਨਤੀ ਇਹ ਆ ਵੀ ਸਾਰੀਆਂ ਜਥੇਬੰਦੀਆਂ ਸਰਕਾਰ ਖਿਲਾਫ ਨਹੀਂ, ਪਹਿਲਾਂ ਕਿਸੇ ਮੀਟਿੰਗਾਂ ਦਾ ਹਿੱਸਾ ਨਾ ਬਣਨ। ਪਹਿਲਾਂ ਇਹਨਾਂ ਨੂੰ ਆਪਸ ਵਿੱਚ ਆਵਾਜ਼ ਦੇਣੀ ਚਾਹੀਦੀ, ਆਪਸ ਵਿੱਚ ਬੈਠਣ, ਬੈਠ ਕੇ ਪਲਾਨ ਬਣਾ ਕੇ ਪੂਰੀ ਰਣਨੀਤੀ ਘੜ ਕੇ ਚਾਰੇ ਚੁਫੇਰਿਓਂ ਇੱਕ ਚੰਗੇ ਲੀਡਰਾਂ ਵਾਲੇ, ਚੰਗੇ ਲੀਡਰ ਦੇ ਦਿਮਾਗ ਰੱਖਣ ਵਾਲੀ ਰਣਨੀਤੀ ਤਿਆਰ ਕਰਕੇ ਫੇਰ ਲੜਨਾ ਚਾਹੀਦਾ ਤੇ ਲੜਨਾ ਸਾਰਿਆਂ ਨੂੰ ਪੈਣਾ ਇਹ। ਜੇ ਕੱਲਾ ਕੱਲਾ ਸੋਚਣਗੇ ਨਾ, ਮਜ਼ਦੂਰ ਯੂਨੀਅਨ ਸੋਚੂ ਅਸੀਂ ਜਿੱਤ ਲਾਂਗੇ, ਕਿਸਾਨ ਯੂਨੀਅਨ ਸੋਚੂ ਅਸੀਂ ਜਿੱਤ ਜਾਂਗੇ, ਕਿਸੇ ਦਾ ਕੁਝ ਨਹੀਂ ਵੱਟਣ ਦੇਣਾ ਇਹਨਾਂ ਨੇ। ਤੁਸੀਂ ਸਾਰੇ ਇਨਸਾਨ ਆ, ਇਹਨਾਂ ਨੇ ਚੱਕ ਕੇ ਅੰਦਰ ਠੋਕਣੇ ਆ। ਸੋ ਮੇਰੀ ਬੇਨਤੀ ਆ ਸਾਡੀਆਂ ਜਥੇਬੰਦੀਆਂ ਨੂੰ ਤੇ ਸਾਡੇ ਬੰਦਿਆਂ ਨੂੰ, ਸੰਘਰਸ਼ੀ ਯੋਧਿਆਂ ਨੂੰ, ਬਾਈ ਜੀ ਪਹਿਲਾਂ ਆਪਸ ਵਿੱਚ ਬੈਠੋ, ਰਣਨੀਤੀ ਤਿਆਰ ਕਰਕੇ ਫੇਰ ਇਹਨਾਂ ਵਿਰੁੱਧ ਕੋਈ ਮੋਰਚਾ, ਧਰਨਾ, ਪ੍ਰਦਰਸ਼ਨ ਸ਼ੁਰੂ ਕਰੋ। ਹੋਣਾ ਤਾਂ ਇੱਥੇ ਯੁੱਧ ਹੀ ਆ। ਕਈ ਲੋਕ ਕਹੀ ਜਾਂਦੇ ਆ 2027 ਚ ਤੈਨੂੰ ਅਸੀਂ ਵੋਟਾਂ ਹੀ ਨਹੀਂ ਪਾਉਣੀਆਂ। ਤੁਸੀਂ ਦੇਖ ਲਿਓ ਕਿਹੜੀਆਂ ਵੋਟਾਂ ਪੈਣੀਆਂ ਇੱਥੇ, ਕੋਈ ਵੋਟਾਂ ਨਹੀਂ ਪੈਣੀਆਂ, ਇੱਥੇ ਯੁੱਧ ਹੋਣਾ। ਸੋ ਮੈਂ ਇੰਨੀ ਬੇਨਤੀ ਕਰਦਾ ਜਥੇਬੰਦੀਆਂ ਨੂੰ, ਸਾਰੀਆਂ ਨੂੰ, ਸਾਡੇ ਸੰਘਰਸ਼ੀ ਯੋਧਿਆਂ ਨੂੰ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਆ, ਲੜੀ ਜਾਂਦੇ ਸੰਘਰਸ਼, ਬਾਈ ਜੀ ਆਪਸ ਵਿੱਚ ਬੈਠੋ, ਆਪਸ ਵਿੱਚ ਤਰੀਕੇ ਨਾਲ ਏਕਾ ਕਰਕੇ ਤੁਰੋ, ਪਲਾਨ ਕਰਕੇ ਫੇਰ ਅੱਗੇ ਇਹਨਾਂ ਦੇ ਹਿੱਕ 'ਚ ਵੱਜਣ ਦਾ ਸਿਸਟਮ ਪਲਾਨ ਬਣਾਓ। ਨਹੀਂ ਤੁਹਾਨੂੰ ਚੱਕ ਚੱਕ ਮਾਰੀ ਜਾਣਗੇ, ਇਹਨਾਂ ਨੇ ਬੋਲਣ ਵਾਲੇ ਵੀ ਨਹੀਂ ਛੱਡਣੇ। ਆ ਤਾਂ ਹੋਰ 2, 4, 6 ਮਹੀਨੇ ਆ, ਆਹ ਜਿਹੜੇ ਫੇਸਬੁੱਕ ਤੇ ਬੋਲਦੇ ਨਾ ਕੋਈ ਵੀ, ਇਹਨਾਂ ਨੇ ਬੋਲਣ ਵਾਲੇ ਵੀ ਨਹੀਂ ਛੱਡਣੇ। ਜੇ ਦੂਜੇ ਕਿਸੇ ਵੀ ਬੰਦੇ ਨੂੰ ਮਾਰਦੇ, ਉਹ ਵੀ ਤਾਂ ਇਨਸਾਨ ਹੀ ਆ, ਤੇ ਆਪਣੇ ਵਰਗੇ ਨੂੰ ਮਾਰਨਾ ਕੋਈ ਖੇਡ ਥੋੜ੍ਹੀ ਇਹਨਾਂ ਵਾਸਤੇ, ਚੱਕ ਕੇ ਠੋਕ ਦੇਣਗੇ, ਮਾਰ ਦੇਣਗੇ। ਸੋ ਬੇਨਤੀ ਮੈਂ ਇਹ ਕਰਦਾ, ਪਲਾਨ ਬਣਾ ਕੇ, ਯੁੱਧ ਜੰਗਾਂ ਪਲੈਨਿੰਗ ਨਾਲ ਲੜੇ ਜਾਂਦੇ ਆ ਯੁੱਧ। ਤੁਸੀਂ ਇਹਨਾਂ ਨੂੰ ਜੁਝਾਰੂ ਨਾ ਕਹੋ। ਆਪਾਂ ਕਹੀ ਜਾਂਦੇ ਆ ਵੀ ਸਾਡੇ ਬੰਦੇ ਯਾਰ ਤੂੰ ਉਹਨਾਂ ਵਾਂਗੂ ਹਨੇਰੇ 'ਚ ਚੱਕ ਲਏ ਆ, ਇਹ ਤਾਂ ਯੁੱਧ ਦੇ ਰੂਲ ਵੀ ਨਹੀਂ ਗੇ। ਇਹਨਾਂ ਬੰਦਿਆਂ ਦਾ ਕੋਈ, ਇਹਨਾਂ ਦੇ ਕੋਈ ਪਲਾਨ ਪਲੂਨ ਨਹੀਂ, ਕੋਈ ਇਹਨਾਂ ਨੂੰ, ਕੋਈ ਇਹਨਾਂ ਦੀ ਬੇਇੱਜ਼ਤੀ ਕਰ ਗਿਆ ਇਹਨਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ, ਕੋਈ ਇਹਨਾਂ ਨੂੰ ਸਲੋਧ ਕਰ ਗਿਆ ਤਾਂ ਵੀ ਕੋਈ ਚੱਕਰ ਨਹੀਂ। ਇਹਨਾਂ ਨੇ ਤੇ ਇਹ ਦੇਖਣਾ ਵੀ ਇਹਨਾਂ ਨੂੰ ਨੱਪਣਾ ਕਿਵੇਂ ਆ। ਸੋ ਅਸੀਂ ਇਹ ਦੇਖਣਾ ਵੀ ਅਸੀਂ ਲੜਨਾ ਕਿਵੇਂ ਆ। ਸੋ ਮੇਰੀ ਇਹ ਬੇਨਤੀ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਬਾਕੀ ਫੇਰ ਗੱਲ ਕਰਾਂਗੇ। ਧੰਨਵਾਦ ਜੀ।